ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਹੈ ਜਿਹੜਾ ਉਹਨੂੰ ਜ਼ਰੂਰ ਦਬਾ ਲਿਓ, ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਹੈ ਜਿਹੜੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਪਹਿਲਾਂ ਤਾਂ ਮੈਂ ਤੁਹਾਡੇ ਤੋਂ ਮਾਫੀ ਚਾਹੁੰਦਾ ਵੀ ਮੇਰੇ ਤੋਂ ਘਰੇਲੂ ਰੁਝੇਵਿਆਂ ਕਰਕੇ, ਕੰਮਾਂ ਕਾਰਾਂ ਕਰਕੇ ਤੇ ਬਾਕੀ ਫਸਲ ਦੇ ਜਿਹੜਾ ਟਾਈਮ ਟੂ ਟਾਈਮ ਹੁੰਦਾ ਆਪਣਾ ਬੀਜਣ ਦਾ ਜਾਂ ਸੰਭਾਲਣ ਦਾ, ਉਹਦੇ ਕਰਕੇ ਜਿਹੜੀ ਵੀਡੀਓ ਮੇਰੇ ਤੋਂ ਤਕਰੀਬਨ ਮਹੀਨੇ ਦੇ ਕਰੀਬ ਹੋ ਗਿਆ ਨਹੀਂ ਪਈ। ਪਰ ਵੀਰਾਂ ਨਾਲ ਜਿਹੜਾ ਰਾਬਤਾ ਸੀਗਾ ਬਹੁਤ ਵਧੀਆ ਕਾਇਮ ਹੁੰਦਾ ਰਿਹਾ। ਵੀਰ ਫੋਨ ਵਗੈਰਾ ਕਰਦੇ ਰਹੇ, ਜਿਨ੍ਹਾਂ ਨੂੰ ਕੋਈ ਮਾੜੀ ਮੋਟੀ ਕਿਸੇ ਚੀਜ਼ ਦੀ ਪੁੱਛਣ ਗਿੱਛਣ ਦੀ ਜਾਂ ਕੋਈ ਇੱਕ ਦੂਜੇ ਨਾਲ ਆਪਣੀ ਸਲਾਹ ਮਸ਼ਵਰੇ ਹੁੰਦੇ ਨੇ, ਉਹਨਾਂ ਦੇ ਕਰਨ ਦੀ ਲੋੜ ਸੀ। ਤੇ ਕਿਸਾਨ ਵੀਰੋ, ਅੱਜ ਆਪਣਾ ਸਬੱਬ ਬਣਿਆ ਗਾ ਵੀਡੀਓ ਪਾਉਣ ਦਾ, ਕਿਉਂਕਿ ਕਣਕ ਨੂੰ ਤਕਰੀਬਨ ਵੀਹ ਤੋਂ ਤੀਹ ਪਰਸੈਂਟ ਕਣਕ ਨੂੰ ਜਿਹੜਾ ਪਹਿਲਾ ਪਾਣੀ ਲੱਗ ਚੁੱਕਿਆ। ਜਿਹੜੀਆਂ ਅਗੇਤੀਆਂ ਬੀਜੀਆਂ ਸੀਗੀਆਂ, ਜਿਹੜੀਆਂ ਮਿਡ ਨਵੰਬਰ ਦੇ ਵਿੱਚ ਬੀਜੀਆਂ ਹੋਈਆਂ ਨੇ ਜਾਂ ਨਵੰਬਰ ਦੇ ਪਹਿਲੇ ਹਫ਼ਤੇ ਤੋਂ ਬਾਅਦ, ਉਹਨਾਂ ਦਾ ਤੁਹਾਨੂੰ ਪਤਾ ਹੀ ਹੈ ਵੀਰੇ, ਤਕਰੀਬਨ ਦਸ ਤਰੀਕ ਦੇ ਨੇੜੇ ਗੇੜੇ ਪਾਣੀ ਜਿਹੜਾ ਸ਼ੁਰੂ ਹੋਊਗਾ। ਇਸ ਵਾਰ ਕਣਕਾਂ ਦੇ ਵਿੱਚ ਇੱਕ ਬਹੁਤ ਵੱਡੀਆਂ ਸਮੱਸਿਆਵਾਂ ਜਿਹੜੀਆਂ ਆਈਆਂ ਨੇ ਆਪਾਂ ਨੂੰ ਕਿਸਾਨ ਵੀਰਾਂ ਨੂੰ। ਪਹਿਲੇ ਨੰਬਰ ਤੇ ਤਾਂ ਕਿਸਾਨ ਵੀਰਾਂ ਦੀ ਜਿਹੜੀ ਕਣਕ ਆ ਬੀਜਣ ਦੇ ਵਿੱਚ ਸਮੱਸਿਆ ਕੀ ਆਈ ਹੈ, ਝੋਨੇ ਲੇਟ ਖੜਨ ਕਰਕੇ ਜਿਹੜੇ ਵਾਹਣ ਸੀਗੇ ਬੱਤਰ ਖੋ ਗਏ, ਜਿੱਦਾਂ ਆਪਾਂ ਕਹਿੰਦੇ ਖੁਸ਼ਕ ਹੋ ਗਏ, ਤੇ ਕਣਕਾਂ ਦੇ ਉਂਗਰਨ ਦੇ ਵਿੱਚ ਬਹੁਤ ਵੱਡੀ ਸਮੱਸਿਆ ਜਿਹੜੀ ਆਈ ਹੈ। ਆਪਣੇ ਵੀ ਆਹ ਖੇਤ ਦੇ ਵਿੱਚ ਆਪਾਂ ਬਾਸ ਮਾਰ ਕੇ ਕਣਕ ਤਾਂ ਹੀ ਬੀਜੀ ਹੈ ਕਿਉਂਕਿ ਇਹਦੇ ਵਿੱਚ ਗਿੱਲ ਖੁਸ਼ਕ ਸੀਗੀ ਤੇ ਸੁਪਰ ਸੀਡਰ ਨਾਲ ਮਸਲਾ ਇਹਦਾ ਹੱਲ ਹੋਣ ਵਾਲਾ ਨਹੀਂ ਸੀਗਾ। ਤੇ ਵੈਸੇ ਅੱਗ ਲਾਉਣ ਨੂੰ ਦਿਲ ਤਾਂ ਨਹੀਂ ਕਰਦਾ ਹੁੰਦਾ, ਪਰ ਐਤਕੀ ਥੋੜੀ ਜਿਹੀ ਜਿੱਦਾਂ ਆਪਾਂ ਕਹੀਏ ਖਿਝਬਾਜੀ 'ਚ ਅੱਗਾਂ ਲੱਗੀ ਗਈਆਂ ਨੇ ਵੀ ਸਰਕਾਰ ਆ ਜਿਹੜੀ ਝੋਨੇ ਦਾ ਤਾਂ ਮਸਲਾ ਹੱਲ ਨਹੀਂ ਕਰ ਰਹੀ, ਪਰ ਕਿਸਾਨਾਂ ਦੇ ਪਰਚੇ ਜਿਹੜੇ ਅੱਗਾਂ ਦੇ ਕਰੇ ਜਾ ਰਹੇ ਨੇ। ਚਲੋ ਉਹ ਟੌਪਿਕ ਅਲੱਗ ਹੈ, ਪਰ ਗਿੱਲ ਬੱਤਰ ਹੋਣ ਕਰਕੇ, ਖੁਸ਼ਕਾਂ ਖੁਸ਼ਕ ਜ਼ਮੀਨਾਂ ਕਰਕੇ ਕਣਕਾਂ ਦਾ ਐਤਕੀ ਬਹੁਤ ਜ਼ਿਆਦਾ ਜਿੱਦਾਂ ਆਪਾਂ ਕਹਿੰਦੇ ਵੀਰੇ ਸੱਤਿਆਨਾਸ਼ ਵਾਂਗੂ ਹੋਇਆ। ਬਹੁਤ ਘੱਟ ਕਣਕਾਂ ਜਿਹੜੇ ਨੇ ਜਿਹੜੀਆਂ ਹਰੀਆਂ ਹੋਈਆਂ ਨੇ। ਜਿੱਥੇ ਜ਼ਿਆਦਾ ਗਿੱਲੇ ਵਾਹਣ ਬੀਜੇ ਸੀਗੇ, ਉੱਥੇ ਇੱਕ ਚੀਜ਼ ਦੀ ਸਮੱਸਿਆ ਆਈ ਹੈ ਵੀ ਉੱਥੇ ਗੁੱਲੀ ਡੰਡਾ ਨਾਲ ਦੀ ਨਾਲ ਚੱਲ ਚੱਲ ਪਿਆ।
ਪਰ ਕਿਸਾਨ ਵੀਰੋ, ਚਲੋ ਪਰਮਾਤਮਾ ਨੇ ਇਸ ਵਾਰ ਕਿਸਾਨਾਂ ਤੇ ਇੰਨਾ ਕੁ ਹੱਥ ਰੱਖਿਆ ਵੀ ਜਿੱਦਾਂ ਇੰਨੇ ਲੰਬਾ ਸਮਾਂ ਝੋਨੇ ਖੜੇ ਨੇ, ਮੌਸਮ ਦੀ ਗੜਬੜਾਹਟ ਤੋਂ ਜਿਹੜਾ ਪਰਮਾਤਮਾ ਨੇ ਆਪਾਂ ਨੂੰ ਬਚਾ ਕੇ ਰੱਖਿਆ, ਪਰਮਾਤਮਾ ਦੇ ਆਪਾਂ ਸ਼ੁਕਰਗੁਜ਼ਾਰ ਹਾਂ ਵੀ ਕਣਕਾਂ ਦੇ ਬੀਜਣ ਦਾ ਸਮਾਂ ਸੀਗਾ, ਝੋਨਿਆਂ ਦੇ ਵੱਢਣ ਦਾ ਸਮਾਂ ਸੀਗਾ, ਵੀ ਜੇ ਮਾੜਾ ਮੋਟਾ ਮੀਂਹ ਪੈ ਜਾਂਦਾ ਝੋਨਿਆਂ ਦਾ ਵੀ ਸੀਜ਼ਨ ਵਿੱਚੇ ਰੁਲ ਜਾਣਾ ਸੀਗਾ, ਕਣਕਾਂ ਦਾ ਵੀ। ਚਲੋ ਪਰਮਾਤਮਾ ਮਾਰਦਾ ਨਹੀਂ ਕਿਸੇ ਨੂੰ, ਹੱਥ ਦੇ ਕੇ ਰੱਖ ਲੈਂਦਾ। ਤੇ ਅੱਜ ਆਪਾਂ ਗੱਲ ਕਿਸਾਨ ਵੀਰੋ ਇੱਕ ਕਰਨੀ ਹੈ, ਕਿਉਂਕਿ ਇੱਕ ਬਹੁਤ ਕਿਸਾਨ ਵੀਰਾਂ ਦੇ ਮੈਨੂੰ ਫੋਨ ਆਉਂਦੇ ਨੇਗੇ। ਆਪਾਂ ਪਿਛਲੇ ਸਾਲ ਵੀ ਦੱਸਿਆ ਸੀਗਾ ਤੁਹਾਨੂੰ ਸਪਰੇਅ ਬਾਰੇ ਵੀ ਜਦੋਂ ਆਪਾਂ ਕੋਰ ਭਿਉਣੀ ਹੈ, ਜਿੱਦਾਂ ਆਪਾਂ ਕਹਿ ਦਈਏ ਕੋਰ ਕਣਕ ਨੂੰ ਪਾਣੀ ਲਾਉਣਾ ਪਹਿਲਾਂ, ਉਹ ਤੋਂ ਪਹਿਲਾਂ ਮੈਗਨੀਜ਼ ਦੀ ਸਪਰੇਅ ਬਾਰੇ। ਵੀਰੇ ਮੈਗਨੀਜ਼ ਤੇ ਜਿੱਦਾਂ ਆਪਾਂ ਕਹਿੰਦੇ ਯੂਰੀਏ ਦੀ ਸਪਰੇਅ ਆਪਾਂ ਨੂੰ ਤਕਰੀਬਨ ਤਿੰਨ ਚਾਰ ਸਾਲ ਹੋ ਗਏ ਕਰਦਿਆਂ ਨੂੰ। ਦੇਖੋ ਵੀਰੇ, ਬਾਕੀ ਹੁੰਦਾ ਅਗਲੇ ਦੇ ਵਾਹਣ ਤੇ ਡਿਪੈਂਡ ਵੀ ਕੋਈ ਘਾਟ ਮੰਨਦਾ ਕੋਈ ਨਹੀਂ ਮੰਨਦਾ, ਪਰ ਆਪਣੇ ਦੀ ਇਹਦੇ ਵਿੱਚ ਆਪਾਂ ਨੂੰ ਤਿੰਨ ਕੁ ਸਾਲ ਹੋ ਗਏ, ਚਾਰ ਸਾਲ ਕਰਦਿਆਂ ਨੂੰ, ਬਹੁਤ ਟੌਪ ਦਾ ਰਿਜ਼ਲਟ ਆ ਜਿਹੜਾ ਇਹਦਾ ਮਿਲਦਾ। ਤੇ ਜਿਹੜੇ ਵੀਰਾਂ ਨੇ ਪਿਛਲੇ ਸਾਲ ਵੀ ਇਹ ਸਪਰੇਅ ਕਰੀ ਸੀਗੀ, ਇਸ ਸਾਲ ਵੀਰਾਂ ਨੇ ਆਪਣੇ ਆਪ ਹੀ ਉਹ ਸਪਰੇਅ ਕਰਤੀ, ਬਹੁਤ ਟੌਪ ਦਾ ਰਿਜ਼ਲਟ ਆਇਆ। ਕਰਨਾ ਕੀ ਹੈ ਕਿਸਾਨ ਵੀਰੋ, ਜਦੋਂ ਆਪਾਂ ਨੇ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਣੀ ਭਾਈ ਕਣਕ ਨੂੰ ਹੁਣ ਪਾਣੀ ਲੱਗਣਾ ਪੰਜ ਦਿਨ ਨੂੰ, ਚਾਰ ਦਿਨ ਨੂੰ, ਤੇ ਆਪਾਂ ਕਣਕ ਨੂੰ ਪਾਣੀ ਲਾਉਣ ਤੋਂ ਤਿੰਨ ਕੁ ਦਿਨ ਪਹਿਲਾਂ ਕਿਸਾਨ ਵੀਰੋ, ਤਿੰਨ ਚਾਰ ਦਿਨ ਪਹਿਲਾਂ ਕਿਲੋ ਮੈਗਨੀਜ਼, ਇੱਕ ਕਿਲੋ ਯੂਰੀਆ ਸੌ ਲੀਟਰ ਪਾਣੀ ਦੇ ਵਿੱਚ ਘੋਲ ਕੇ ਸਪਰੇਅ ਕਰ ਦੇਣੀ ਆ। ਬਹੁਤ ਤਕੜੇ ਤੁਹਾਨੂੰ ਰਿਜ਼ਲਟ ਮਿਲਣਗੇ ਵੀਰੇ ਇਹ ਚੀਜ਼ ਦੇ। ਕਣਕ ਨਾ ਤਾਂ ਤੁਹਾਡੀ ਛੇਤੀ ਦਬੂਗੀ, ਕਿਉਂਕਿ ਮੈਗਨੀਜ਼ ਸਲਫੇਟ ਦੇ ਵਿੱਚ ਸਲਫਰ ਵੀ ਆਪਾਂ ਨੂੰ ਮਿਲ ਜਾਂਦਾ ਸੋਲਾਂ ਸਤਾਰਾਂ ਪਰਸੈਂਟ, ਜਿਹਦੇ ਨਾਲ ਸਲਫਰ ਦੀ ਵੀ ਜਿਹੜੀ ਘਾਟ ਆ ਕਣਕ ਨੂੰ ਛੇਤੀ ਨਹੀਂ ਮੰਨਦੀ ਕਣਕ। ਤੇ ਮੈਗਨੀਜ਼ ਤੱਤ ਅਲੱਗ ਹੋ ਗਿਆ ਤੇ ਯੂਰੀਆ ਮਿਲ ਗਿਆ ਨਾਲ ਵੀਰੇ ਉਹਨੂੰ, ਤੇ ਕਣਕਾਂ ਫੋਟ ਵੀ ਪੂਰੀ ਕਰੂਗੀ ਤੇ ਪਾਣੀ ਨਾਲ ਕਿਸਾਨ ਵੀਰੋ ਕਣਕ ਦਬਦੀ ਨਹੀਂ। ਆਪਣੇ ਆ ਖੇਤਾਂ ਦੇ ਵਿੱਚ ਪਾਣੀ ਜਿੱਥੋਂ ਨਿਕਲਦਾ ਨਾ ਜ਼ਿਆਦਾ, ਉਹ ਖੇਤਾਂ 'ਚ ਮੈਗਨੀਜ਼ ਦੀ ਘਾਟ ਆ ਜਾਂਦੀ ਹੈ ਕਦੇ ਕਦੇ। ਪਰ ਫਿਰ ਵੀ ਆਪਾਂ ਜਦੋਂ ਦੋ ਤਿੰਨ ਸਾਲ ਦੇ ਸਪਰੇਅ ਕਰਨ ਲੱਗ ਗਏ, ਇਹਨੇ ਬਹੁਤ ਮਸਲਾ ਹੱਲ ਕਰਤਾ ਪੂਰਾ ਵਧੀਆ। ਆਪਾਂ ਨੂੰ ਇਹਦਾ ਰਿਸਪੌਂਸ ਆ ਜਿਹੜਾ ਰਿਜ਼ਲਟ ਆ ਮਿਲਦਾ। ਜਿਹੜੇ ਵੀਰਾਂ ਨੇ ਪਿਛਲੇ ਸਾਲ ਕਰੀ ਆ ਗਈ, ਉਹਨਾਂ ਨੂੰ ਵੀ ਪੂਰੇ ਵਧੀਆ ਰਿਜ਼ਲਟ ਮਿਲੇ ਨੇ। ਤੇ ਬਾਕੀ ਕਿਸਾਨ ਵੀਰੋ, ਹੁਣ ਆਪਾਂ ਤੁਹਾਡੇ ਨਾਲ ਲਗਾਤਾਰਤਾ ਨਾਲ ਜੁੜੇ ਰਹਾਂਗੇ ਤੇ ਜੋ ਜੋ ਆਪਾਂ ਆਪਣੇ ਖੇਤਾਂ ਦੇ ਵਿੱਚ ਜਿੱਦਾਂ ਜਿੱਦਾਂ ਕੋਈ ਕੰਮ ਕਰਦੇ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਕਿਉਂਕਿ ਇਸ ਵਾਰ ਯਾਰ ਥੋੜਾ ਸੀਜ਼ਨ ਇੰਨਾ ਕੁ ਆਊਟ ਚੱਲਿਆ, ਲੰਮਾ ਇੰਨਾ ਹੋ ਗਿਆ ਸੀਜ਼ਨ, ਸਮਾਂ ਹੀ ਨਹੀਂ ਜਿੱਦਾਂ ਆਪਾਂ ਕਹਿ ਦਈਏ ਬਣਦਾ ਸੀਗਾ ਇਹ ਚੀਜ਼ਾਂ ਕਰਨ ਦਾ। ਤੇ ਹੁਣ ਆਪਾਂ ਤੁਹਾਡੇ ਨਾਲ ਜੁੜੇ ਰਹਾਂਗੇ। ਤੇ ਬਾਕੀ ਕਿਸਾਨ ਵੀਰੋ, ਇਸ ਵਾਰ ਕਣਕ ਦੀਆਂ ਵੈਰਾਈਟੀਆਂ ਕਿਹੜੀਆਂ ਕਿਹੜੀਆਂ ਲਾਈਆਂ ਨੇ ਤੁਸੀਂ ਨੇ, ਕੀ ਕੀ ਤੁਹਾਨੂੰ ਕੋਈ ਸਮੱਸਿਆ ਆਈ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਪਰ ਫਿਲਹਾਲ ਕਣਕਾਂ ਦਾ ਜਿਹੜਾ ਜਰਮੀਨੇਸ਼ਨ ਹੈ ਵਧੀਆ। ਚਲੋ ਜਿੱਥੇ ਗਿੱਲ ਖੁਸ਼ਕ ਸੀਗੀ, ਕਿਸਾਨਾਂ ਨੇ ਪਾਣੀ ਵਗੈਰਾ ਲਾਇਆ, ਕਿਸੇ ਦਾ ਮਸਲਾ ਹੱਲ ਹੋ ਗਿਆ, ਕਿਸੇ ਨੇ ਵਿੱਚ ਛਿੱਟਾ ਦੇਤਾ, ਪਰਮਾਤਮਾ ਸਭ ਦਾ ਮਸਲਾ ਹੱਲ ਕਰੇ ਦਿੰਦਾ। ਤੇ ਆਪਾਂ ਕਿਸਾਨ ਵੀਰੋ ਬਿਜਾਈ ਜਿਹੜੀ ਕੀਤੀ ਇਸ ਵਾਰ ਦੋ ਸੌ ਬਾਈ, ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ ਤੇ ਬਰਬਟ ਕਣਕ ਦੀ ਕਰੀ ਹੈ। ਚਲੋ ਬਰਬਟ ਤਾਂ ਆਪਾਂ ਨੂੰ ਬਹੁਤ ਸਾਲ ਹੋ ਗਏ ਬੀਜਦਿਆਂ ਨੂੰ। ਤੇ ਅੱਠ ਸੌ ਛੱਬੀ ਕਿਸਾਨ ਵੀਰੋ ਆਪਾਂ ਖੇਤ ਬੀਜੇ ਨੇ ਚਾਰ ਏਕੜ, ਤੇ ਦੋ ਏਕੜ ਆਪਾਂ ਤਿੰਨ ਸੌ ਸਤਾਈ ਬੀਜੀ ਹੈ, ਤੇ ਬਾਕੀ ਮਿਕਸ ਕਰਕੇ ਵੀ ਬੀਜੀਆਂ ਨੇ। ਅੱਠ ਸੌ ਛੱਬੀ, ਦੋ ਸੌ ਬਾਈ ਤੇ ਤਿੰਨ ਸੌ ਸਤਾਈ ਇਹ ਵੀ ਮਿਕਸ ਕਰਕੇ ਬੀਜੀ ਆ ਤੇ ਕੱਲੀ ਬੀਜੀ। ਆਪਾਂ ਤੁਹਾਨੂੰ ਕਿਸਾਨ ਵੀਰੋ ਸਾਰਾ ਦੱਸ ਦਾਂਗੇ ਵੀ ਕਿੰਨਾ ਕੁ ਆਪਣਾ ਇਹਦਾ ਝਾੜ ਬਣਿਆ ਤੇ ਕਿੱਦਾਂ ਖੜੀ ਆ। ਪਰ ਇੱਕ ਚੀਜ਼ ਮੈਂ ਦੇਖੀ ਕਿਸਾਨ ਵੀਰੋ, ਅੱਠ ਸੌ ਛੱਬੀ ਕਣਕ ਜਿਹੜਾ ਦਾਣਾ ਬਹੁਤ ਮੋਟਾ ਸੀਗਾ। ਚਲੋ ਆਪਾਂ ਥੈਲੀਆਂ ਦਾ ਬੀਜ ਲਿਆਂਦਾ ਸੀਗਾ, ਪਰ ਜਰਮੀਨੇਸ਼ਨ ਤੇ ਕਣਕ ਦਾ ਫਟਾਵ ਤੇ ਕਣਕ ਦੀ ਯਾਰ ਗਰੋਥ ਬਹੁਤ ਟੌਪ ਦੀ ਆ। ਦੇਖੋ ਪਹਿਲਾਂ ਆਪਾਂ ਬੀਜਦੇ ਰਹੇ ਹਾਂ ਦੂਸਰੀਆਂ ਵੈਰਾਈਟੀਆਂ, ਪਰ ਜਿੱਦਾਂ ਤੁਸੀਂ ਦੇਖ ਸਕਦੇ ਹੋ ਹੁਣ ਆਹ ਦੇਖ ਲਓ ਕਣਕ ਆਪਣੀ ਇਹ ਤੇ ਤੇਰਾਂ ਚੌਦਾਂ ਚੌਦਾਂ ਨਵੰਬਰ ਦੀ ਬਿਜਾਈ ਹੈ ਇਹਦੀ ਅੱਠ ਸੌ ਛੱਬੀ ਦੀ। ਤੇ ਤੁਸੀਂ ਇਹਦਾ ਬੂਟਾ ਚੈੱਕ ਕਰ ਸਕਦੇ ਹੋ ਤੇ ਡਾਲ ਦੀ ਲੰਬਾਈ ਦੇਖੋ ਕਿੰਨੀ ਆ। ਇਹ ਤਕਰੀਬਨ ਵੀਹ ਕੁ ਦਿਨ ਦੀ ਕਣਕ, ਵੀਹ ਬਾ ਇੱਕੀ ਦਿਨ ਦੀ ਕਣਕ ਹੋਈ ਆ ਆਪਣੀ। ਤੇ ਰੌਣੀ ਕਰਕੇ ਆਪਾਂ ਵਾਹਣ ਬੀਜਿਆ ਸੀਗਾ, ਇਹ ਬਹੁਤ ਟੌਪ ਦੀ ਕਣਕ ਹਰੀ ਹੋਈ ਆ। ਤੇ ਚਾਲੀ ਕਿਲੋ ਤੋਂ ਕਿਸਾਨ ਵੀਰ ਆਪਾਂ ਬੀਜ ਵੱਧ ਨਹੀਂ ਪਾਇਆ, ਸੁਪਰ ਸੀਡਰ ਨਾਲ ਆਪਾਂ ਪੰਜਾਹ ਦੇ ਲਗਭਗ ਪਾਇਆਗਾ, ਪੰਤਾਲੀ ਤੋਂ ਪੰਜਾਹ ਦੇ ਵਿੱਚ ਵਿੱਚ, ਕਿਤੇ ਸੰਤਾਲੀ ਵੀ ਪੈ ਗਿਆ, ਅੜਤਾਲੀ ਵੀ ਪੈ ਗਿਆ। ਪਰ ਡਰਿੱਲ ਨਾਲ ਆਪਾਂ ਆਪਦੀ ਜਿਹੜੀ ਵਾਹ ਕੇ ਬੀਜਿਆ ਚਾਲੀ ਕਿਲੋ ਵੀ ਪਾਇਆ। ਜਰਮੀਨੇਸ਼ਨ ਬਹੁਤ ਟੌਪ ਦਾ ਤੇ ਵਾਹੁਣ ਦਾ ਵੀਰੇ ਕਾ ਨਜ਼ਾਰਾ, ਗੁੱਲੀ ਡੰਡਾ ਕਿਸੇ ਖੇਤ 'ਚ ਨਹੀਂ ਹੈਗਾ ਆਪਣੇ। ਇਸ ਵਾਰ ਆਪਾਂ ਸਪਰੇਅ ਹੀ ਨਹੀਂ ਕਰਦੇ ਗੁੱਲੀ ਡੰਡੇ ਦੀ। ਤੇ ਉਮੀਦ ਆ ਕਿਸਾਨ ਵੀਰੋ ਆਪਾਂ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀ ਹੈ ਵਧੀਆ ਲੱਗੀ ਹੋਵੇਗੀ, ਤੇ ਇਸੇ ਤਰ੍ਹਾਂ ਵਧੀਆ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।